ਪੰਜਾਬ ਅੰਦਰ ਰੇਤੇ ਦੀ ਨਾਜਾਇਜ਼ ਮਾਈਨਿੰਗ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ। ਆਏ ਦਿਨ ਹੀ ਕਿਤੇ ਨਾ ਕਿਤੇ ਨਾਜਾਇਜ਼ ਮਾਈਨਿੰਗ ਦੇ ਮਾਮਲੇ ਸਾਹਮਣੇ ਆ ਰਹੇ ਹਨ। ਇਸੇ ਲੜੀ ਦੇ ਚੱਲਦੇ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਅੰਦਰ ਹੀ ਨਾਜਾਇਜ਼ ਮਾਈਨਿੰਗ ਕਰਨ ਵਾਲੇ ਲੋਕ ਬਾਜ਼ ਨਹੀਂ ਆ ਰਹੇ। ਬੇਸ਼ੱਕ ਪਿਛਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਫਰੀਦਕੋਟ ਪੁਲਿਸ ਨੇ ਨਾਜਾਇਜ਼ ਮਾਈਨਿੰਗ ਕਰਨ ਵਾਲਿਆਂ ਦੀ ਮਸ਼ੀਨਰੀ ਜ਼ਬਤ ਕਰ ਉਹਨਾਂ ਖਿਲਾਫ ਕਾਰਵਾਈ ਵੀ ਕੀਤੀ ਗਈ ਸੀ, ਫਿਰ ਵੀ ਜ਼ਿਲ੍ਹੇ ਦੇ ਹਲਕਾ ਕੋਟਕਪੂਰਾ ਅੰਦਰ ਕਥਿਤ ਨਾਜਾਇਜ਼ ਮਾਈਨਿੰਗ ਨਹੀਂ ਰੁਕ ਰਹੀ। ਹਲਕੇ ਦੇ ਪਿੰਡ ਚੰਦਬਾਜਾ ਦੇ ਵਿੱਚ ਪਿਛਲੇ ਕੁਝ ਮਹੀਨੇ ਦੌਰਾਨ ਕਥਿਤ ਨਾਜਾਇਜ਼ ਮਾਈਨਿੰਗ ਦਾ ਤੀਜਾ ਮਾਮਲਾ ਸਾਹਮਣੇ ਆਇਆ ਹੈ। ਗੁਪਤ ਸੂਚਨਾ ਦੇ ਆਧਾਰ ਤੇ ਥਾਣਾ ਸਦਰ ਫਰੀਦਕੋਟ ਅਧੀਨ ਪੈਂਦੀ ਚੌਂਕੀ ਕਲੇਰ ਪੁਲਿਸ ਨੇ ਇੱਕ ਚੰਦਬਾਜਾ ਦੀ ਹੱਦ ਦੇ ਵਿੱਚ ਨਾਜਾਇਜ਼ ਮਾਈਨਿੰਗ ਦੀ ਚੱਲ ਰਹੀ ਖੱਡ ਤੇ ਰੇਡ ਕਰਕੇ ਮਾਈਨਿੰਗ ਦੀ ਵਰਤੀ ਜਾ ਰਹੀ ਮਸ਼ੀਨਰੀ ਅਤੇ ਟਰੈਕਟਰ ਟਰਾਲੀ ਨੂੰ ਜ਼ਬਤ ਕਰ ਲਿੱਤਾ ਗਿਆ ਹੈ ਅਤੇ ਅਣਪਛਾਤੇ ਲੋਕਾਂ ਦੇ ਖਿਲਾਫ ਮਾਈਨਿੰਗ ਐਕਟ ਦਾ ਮੁਕੱਦਮਾ ਵੀ ਦਰਜ ਕਰ ਲਿੱਤਾ ਗਿਆ ਹੈ। ਕੀ ਮਾਮਲਾ ਸੀਗਾ ਮਾਈਨਿੰਗ ਦਾ ਜੀ?
ਇਹ ਨਾ ਇੱਕ ਦਰਖਾਸਤ ਵੱਲੋਂ ਐਸਡੀਐਮ ਸਾਹਿਬ ਵੀ ਮੈਨਿੰਗ ਚੌਂਕੀ ਕ- ਕਲੇਰ ਦੇ ਇਲਾਕੇ ਵਿੱਚ ਜਿਹੜੀ ਮੈਨਿੰਗ ਹੋ ਰਹੀ ਆ, ਉਹਦੇ ਸੰਬੰਧ ਚ ਮੈਨਿੰਗ ਅਫਸਰ ਨੇ ਸੀਏ ਸਟਾਫ ਦੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਰੇਡ ਕੀਤੀ ਤੋਂ ਉੱਥੋਂ ਇੱਕ ਟਰੈਕਟਰ ਟਰਾਲੀ ਬਰਾਮਦ ਹੋਇਆ ਤੇ ਜਿਹੜੇ ਦੋਸ਼ੀ ਆ ਮੌਕੇ ਤੋਂ ਭੱਜ ਗਏ ਆ, ਜਿਹਦੇ ਸੰਬੰਧ ਵਿੱਚ ਸਾਡੇ ਚੌਂਕੀ ਇੰਚਾਰਜ ਐਸਆਈ ਜੋਗਿੰਦਰ ਕੌਰ ਨੇ ਮੁਕੱਦਮਾ ਦਰਜ ਕਰਤਾ ਮਾਈਨਿੰਗ ਐਕਟ ਦੀ ਧਾਰਾ ਦੇ ਤਹਿਤ ਤੇ ਦੋਸ਼ੀਆਂ ਦੀ ਭਾਲ ਜਾਰੀ ਆ।
ਸਰ, ਇਹਦੇ ਵਿੱਚ ਕੀ ਕੀ ਸਮਾਨ ਬਰਾਮਦ ਹੋਇਆ ਹੈ?
ਇੱਕ ਟਰੈਕਟਰ ਟਰਾਲੀ ਬਰਾਮਦ ਹੋਇਆ ਤੇ ਜਿਹੜਾ ਰੇਤੇ ਨਾਲ ਭਰੀ ਹੋਈ ਬਰਾਮਦ ਹੋਈ ਆ।
ਕਿਹੜੀਆਂ ਸਰ ਧਾਰਾਵਾਂ ਦੇ ਵਿੱਚ ਹੋਇਆ ਇਹ ਮਾਮਲਾ ਦਰਜ?
ਇਹ ਮਾਈਨਿੰਗ ਐਕਟ ਦੀ ਧਾਰਾ ਉੱਨੀ ਸੌ ਸਤਵੰਜਾ ਦੀ ਧਾਰਾ ਇੱਕੀ ਅਤੇ ਆਈਪੀਸੀ ਦੀ ਧਾਰਾ ਤਿੰਨ ਸੌ ਉਨਾਸੀ ਆਈਪੀਸੀ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਤੇ ਇਹਦੇ ਵਿੱਚ ਨਾਮਲੂਮ ਵਿਅਕਤੀਆਂ ਦੇ ਦਰਜ ਕੀਤਾ ਗਿਆ। ਮੌਕੇ ਤੋਂ ਡਰਾਈਵਰ ਮੌਕੇ ਤੋਂ ਛੱਡ ਕੇ ਭੱਜ ਗਏ ਸੀ ਜਿਨ੍ਹਾਂ ਨੂੰ ਨਾਮ।
ਕਿੰਨਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ?
ਫਿਲਹਾਲ ਤਾਂ ਨਾਮਲੂਮ ਵਿਅਕਤੀਆਂ ਦੇ ਨਾਂ ਤੇ ਦਰਜ ਹੋਇਆ ਜੀ, ਉਸ ਤੋਂ ਬਾਅਦ ਤਫਤੀਸ਼ ਅੱਗੇ ਚੱਲੂਗੀ। ਜਿੰਨੇ ਆਦਮੀ ਨਾਮਜ਼ਦ ਕਰਾਂਗੇ ਉਹਨਾਂ ਨੂੰ ਹਸਬ ਜਾਬਤਾ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ।